ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਕਿਸੇ ਹੋਰ ਜਗ੍ਹਾ ਦੀਆਂ ਨਹੀਂ ਬਲਕਿ ਡੇਰਾਬੱਸੀ ਦੇ ਸਰਕਾਰੀ ਹਸਪਤਾਲ ਦੀਆਂ ਤਸਵੀਰਾਂ ਨੇ, ਜਿੱਥੇ ਹਸਪਤਾਲ ਨੂੰ ਹੀ ਜੰਗ ਦਾ ਮੈਦਾਨ ਬਣਾ ਦਿੱਤਾ। ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਰੱਜ ਕੇ ਜਿਹੜੀ ਹੈ ਭੰਨਤੋੜ ਕੀਤੀ ਗਈ ਹਸਪਤਾਲ ਦੀ, ਤਾਂ ਉੱਥੇ ਦਾਖਲ ਕੁਝ ਕੁ ਬੰਦਿਆਂ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਤਾਂ ਹਮਲਾ ਇੰਨਾ ਭਿਆਨਕ ਤਰੀਕੇ ਨਾਲ ਕੀਤਾ ਗਿਆ ਕਿ ਪੂਰੇ ਹੀ ਹਸਪਤਾਲ ਦੇ ਵਿੱਚ ਭਾਜੜਾਂ ਪੈ ਗਈਆਂ। ਸਿਕਿਉਰਿਟੀ ਗਾਰਡ ਤੱਕ ਉੱਥੋਂ ਭੱਜ ਗਏ ਜਦੋਂ ਉਹਨਾਂ ਨੇ ਇਹ ਸਾਰਾ ਮੰਜ਼ਰ ਦੇਖਿਆ ਲੜਾਈ ਦਾ। ਲੜਾਈ ਬਹੁਤ ਹੀ ਜ਼ਿਆਦਾ ਭਿਆਨਕ ਸੀ। ਲੜਾਈ ਇੰਨੀ ਕੁ ਭਿਆਨਕ ਸੀ ਕਿ ਹਸਪਤਾਲ ਦੇ ਟੇਬਲ, ਕੁਰਸੀਆਂ, ਮੇਜ਼, ਵੈਂਟੀਲੇਟਰ ਤੱਕ ਜਿਹੜੇ ਬਾਹਰ ਘਸੀਟ ਕੇ ਸੁੱਟ ਦਿੱਤੇ ਗਏ ਹਮਲਾਵਰਾਂ ਦੇ ਵੱਲੋਂ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਕੁਰਸੀਆਂ ਜੋ ਵੀ ਹੱਥ 'ਚ ਆਉਂਦਾ ਉਹੀ ਅੰਨ੍ਹੇਵਾਹ ਭਰਾਇਆ ਜਾਂਦਾ ਦੂਜੀ ਧਿਰ ਦੇ ਉੱਪਰ। ਤਾਂ ਇਸ ਲੜਾਈ ਦੇ ਵਿੱਚ ਬਹੁਤ ਹੀ ਜਿਹੜੀ ਗੰਭੀਰ ਜ਼ਖਮੀ ਹੋਈ ਦੂਜੀ ਧਿਰ, ਉਸਦੇ ਸੱਟਾਂ ਲੱਗੇ ਜੋ ਕਿ ਪਹਿਲਾਂ ਹੀ ਹਸਪਤਾਲ ਦੇ ਵਿੱਚ ਦਾਖਲ ਸੀ। ਇਹ ਲੜਾਈ ਦਾ ਕਾਰਨ ਦੱਸਿਆ ਜਾ ਰਿਹਾ, ਮਾਈਨਿੰਗ ਦਾ ਵੀ ਦੱਸਿਆ ਜਾ ਰਿਹਾ, ਪੁਰਾਣੀ ਰੰਜਿਸ਼ ਵੀ ਦੱਸੀ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਦਾ ਜਿਹੜਾ ਅਸਲ ਕਾਰਨ ਹੈ ਕੀ ਹੈ, ਉਹ ਜਾਂਚ ਦੇ ਬਾਅਦ ਵਿੱਚ ਨਿਕਲ ਕੇ ਸਾਹਮਣੇ ਆਏਗਾ। ਤਾਂ ਪਹਿਲਾਂ ਤੁਸੀਂ ਇਹ ਦੇਖੋ ਕਿ ਕਿਸ ਤਰੀਕੇ ਦੇ ਨਾਲ ਹਸਪਤਾਲ ਨੂੰ ਵੀ ਨਹੀਂ ਬਖਸ਼ਿਆ ਗਿਆ, ਉੱਥੇ ਹੋਰ ਵੀ ਮਰੀਜ਼ ਜਿਹੜੇ ਦਾਖਲ ਹੁੰਦੇ ਨੇ। ਇਸ ਤਰ੍ਹਾਂ ਦੀ ਜਿਹੜੀ ਲੜਾਈ ਉੱਥੇ ਹੋਈ ਹੈ, ਕੋਈ ਦੇਖ ਕੇ ਲੜਾਈ ਘਬਰਾ ਜਾਂਦਾ ਜਾਂ ਕਿਸੇ ਨੂੰ ਹਾਰਟ ਅਟੈਕ ਹੋ ਜਾਂਦਾ, ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਹੈ ਉੱਥੇ ਘਟਨਾ ਵਾਪਰ ਸਕਦੀ ਸੀ। ਤਾਂ ਹਸਪਤਾਲ ਦੇ ਵਿੱਚ ਨਰਸਾਂ ਨੇ ਜਦੋਂ ਇਹ ਲੜਾਈ ਹੁੰਦੀ ਦੇਖੀ ਤਾਂ ਨਰਸਾਂ ਵੀ ਘਾਬਰ ਗਈਆਂ ਨੇ। ਉੱਧਰ ਨਰਸਾਂ ਨੂੰ ਵੀ ਬਾਅਦ ਵਿੱਚ ਐਡਮਿਟ ਕਰਨਾ ਪਿਆ, ਘਬਰਾ ਗਈਆਂ, ਡਰ ਗਈਆਂ, ਨਵੀਆਂ ਕੁੜੀਆਂ ਨੇ ਟ੍ਰੇਨਿੰਗ ਤੇ। ਤਾਂ ਬਹੁਤ ਹੀ ਜ਼ਿਆਦਾ ਹਰਾਸ ਕੀਤਾ ਗਿਆ ਕੁੜੀਆਂ ਨੂੰ ਤੇ ਕੁੜੀਆਂ ਬਹੁਤ ਪਰੇਸ਼ਾਨ ਹੋਈਆਂ ਇਹ ਲੜਾਈ ਦੇਖ ਕੇ। ਪਰ ਇਹਨਾਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਲੜਾਈ ਇੰਨੇ ਕੁ ਭਿਆਨਕ ਤਰੀਕੇ ਨਾਲ ਕੀਤੀ ਗਈ ਕਿ ਪੂਰੇ ਹਸਪਤਾਲ ਦੇ ਵਿੱਚ ਚੀਕ ਚਿਹਾੜਾ ਪੈ ਗਿਆ। ਉੱਥੋਂ ਸਿਕਿਉਰਿਟੀ ਗਾਰਡ ਵੀ ਮੌਕੇ ਤੋਂ ਲੜਾਈ ਦੇਖ ਕੇ ਜਿਹੜੀ ਹੈ ਭੱਜ ਗਿਆ। ਬਿਲਕੁਲ ਉਸ ਦਾ ਭੱਜਣਾ ਬਣਦਾ ਵੀ ਸੀ, ਕਿਉਂਕਿ ਇੰਨੇ ਬੰਦਿਆਂ ਦੇ ਸਾਹਮਣੇ ਇੱਕ ਜਾਂ ਦੋ ਸਿਕਿਉਰਿਟੀ ਗਾਰਡ ਕਰ ਵੀ ਕੀ ਸਕਦੇ ਨੇ। ਫਿਰ ਸਿਕਿਉਰਿਟੀ ਗਾਰਡਾਂ ਦੇ ਉੱਪਰ ਗੱਲ ਆ ਜਾਂਦੀ ਹੈ ਜਦੋਂ ਇਸ ਤਰ੍ਹਾਂ ਦਾ ਵੱਡਾ ਜਿਹੜਾ ਗਰੁੱਪ ਹੈ ਉਹ ਆ ਕੇ ਇੱਕ ਥਾਂ ਧਾਵਾ ਬੋਲ ਦਿੰਦਾ ਹੈ, ਇਸ ਤਰ੍ਹਾਂ ਆ ਕੇ ਉੱਪਰ ਆ ਚੜ੍ਹਦਾ ਹੈ, ਤਾਂ ਸਿਕਿਉਰਿਟੀ ਵੀ ਉੱਥੇ ਕੀ ਕਰੂਗੀ। ਬਾਅਦ ਵਿੱਚ ਲੋਕ ਸਿਕਿਉਰਿਟੀ ਦੀਆਂ ਗਲਤੀਆਂ ਕੱਢਦੇ ਨੇ, ਹਾਲਾਂਕਿ ਇੱਥੇ ਸਿਕਿਉਰਿਟੀ ਦੀ ਕੋਈ ਗਲਤੀ ਨਹੀਂ, ਪਰ ਇਹਨਾਂ ਅਣਪਛਾਤੇ ਬੰਦਿਆਂ ਦੇ ਵੱਲੋਂ ਹੀ ਇਹ ਜਿਹੜਾ ਹਸਪਤਾਲ ਦੇ ਉੱਪਰ ਆ ਕੇ ਹਮਲਾ ਕੀਤਾ ਗਿਆ ਉਹ ਸਰਾਸਰ ਗਲਤ ਹੈ। ਪੁਲਿਸ ਹੈ ਜਿਹੜੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤਾਂ ਲਗਾਤਾਰ ਹਸਪਤਾਲ ਤੋਂ ਇਹ ਜਿਹੜੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜਿਹੜਾ ਉੱਥੇ ਜੰਗ ਦਾ ਮੈਦਾਨ ਬਣਾ ਦਿੱਤਾ ਗਿਆ। ਸਰਕਾਰੀ ਹਸਪਤਾਲ ਦੇ ਵਿੱਚ ਲੋਕ ਇਲਾਜ ਕਰਾਉਣ ਜਾਂਦੇ ਨੇ, ਲੋਕ ਉੱਥੇ ਠੀਕ ਹੋਣ ਜਾਂਦੇ ਨੇ, ਜੀਵਨ ਮਿਲਦਾ ਕਈ ਲੋਕਾਂ ਨੂੰ ਹਸਪਤਾਲ ਤੋਂ, ਪਰ ਉੱਥੇ ਹੀ ਇਹਨਾਂ ਘਟੀਆ ਇਨਸਾਨਾਂ ਦੇ ਵੱਲੋਂ ਬੇਖੌਫ ਹੋ ਕੇ ਹਸਪਤਾਲ ਦੇ ਅੰਦਰ ਐਂਟਰੀ ਕੀਤੀ ਗਈ। ਐਂਟਰੀ ਕਰਨ ਤੋਂ ਬਾਅਦ ਵਿੱਚ ਇੰਨੀ ਕੁ ਉੱਥੇ ਭੰਨ ਤੋੜ ਕੀਤੀ ਗਈ, ਸਾਰੀ ਸਰਕਾਰੀ ਸੰਪਤੀ ਹੈ ਜਿਹੜੀ ਉਸ ਦਾ ਨੁਕਸਾਨ ਕਰ ਦਿੱਤਾ ਗਿਆ, ਕੁਝ ਵੀ ਨਹੀਂ ਛੱਡਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਵੀ ਹੱਥ ਦੇ ਵਿੱਚ ਆਉਂਦਾ, ਕੁਰਸੀਆਂ, ਇਹਨਾਂ ਦੇ ਕੋਲੇ ਗਲੂਕੋਜ਼ ਦੀਆਂ ਬੋਤਲ ਟੰਗਣ ਵਾਲੇ ਸਟੈਂਡ, ਬੈੱਡ ਹਸਪਤਾਲ ਦੇ ਜਾਂ ਹੋਰ ਵੀ ਜਿਹੜੇ ਕੋਈ ਵੀ ਲੋਹੇ ਦਾ ਸਮਾਨ ਇਹਨਾਂ ਦੇ ਹੱਥ ਦੇ ਵਿੱਚ ਆਉਂਦਾ ਤਾਂ ਇੱਕ ਦੂਜੇ ਦੇ ਲਗਾਤਾਰ ਹਮਲਾ ਕਰ ਰਹੇ ਨੇ, ਇੱਕ ਦੂਜੇ ਦੇ ਮਾਰ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵਿਅਕਤੀਆਂ ਨੂੰ ਥੱਲੇ ਲੰਮੇ ਪਾ ਕੇ ਡੰਗਰਾਂ ਦੇ ਵਾਂਗ ਕੁੱਟਿਆ ਜਾਂਦਾ। ਪਰ ਇਹ ਪ੍ਰਸ਼ਾਸਨ ਦੀ ਵੀ ਆਪਾਂ ਕਹਿ ਸਕਦੇ ਹਾਂ ਕਿ ਨਲਾਇਕੀ, ਪ੍ਰਸ਼ਾਸਨ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ, ਤੁਰੰਤ ਇਹਨਾਂ ਬੰਦਿਆਂ ਤੇ ਕਾਰਵਾਈ ਕਰਨੀ ਸੀ। ਕਾਰਵਾਈ ਫਿਲਹਾਲ ਕਰ ਤਾਂ ਰਿਹਾ ਪ੍ਰਸ਼ਾਸਨ, ਪਰ ਕਿਤੇ ਨਾ ਕਿਤੇ ਥੋੜ੍ਹਾ ਪ੍ਰਸ਼ਾਸਨ ਲੇਟ ਹੋ ਗਿਆ ਕਾਰਵਾਈ ਕਰਨ ਦੇ ਵਿੱਚ। ਇਹਨਾਂ ਬੰਦਿਆਂ ਨੂੰ ਉਸੇ ਟਾਈਮ ਹੀ ਕਾਬੂ ਕਰਨਾ ਚਾਹੀਦਾ ਸੀ ਜਦੋਂ ਇਹਨਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਐਂਟਰੀ ਕੀਤੀ ਗਈ, ਕਿਉਂਕਿ ਹਸਪਤਾਲ ਸਾਰੀ CCTV under ਹੈ। ਫੋਨ ਦਾ ਜਿਹੜਾ ਅੱਜ ਕੱਲ੍ਹ ਜ਼ਮਾਨਾ ਇੰਨਾ ਫਾਸਟ ਹੈ, ਕੋਈ ਵੀ ਲੜਾਈ ਹੋਣ ਤੋਂ ਚੰਦ ਮਿੰਟਾਂ ਬਾਅਦ ਹੀ ਖਬਰ ਸਾਰੇ ਪਾਸੇ ਫੈਲ ਜਾਂਦੀ ਹੈ। ਤਾਂ ਇਹ ਜਿਹੜੀ ਹੁਣ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਦੋ ਧਿਰਾਂ ਦੇ ਵਿੱਚ ਆਪਸੀ ਖੂਨੀ ਟਕਰਾਅ ਹੋਇਆ। ਖੂਨੀ ਟਕਰਾਅ ਹੋਣ ਤੋਂ ਬਾਅਦ ਵਿੱਚ ਜਿਹੜੀ ਦੂਜੀ ਧਿਰ ਹੈ ਜੋ ਹਸਪਤਾਲ ਦੇ ਅੰਦਰ ਪਹਿਲਾਂ ਹੀ ਦਾਖਲ ਸੀ, ਉਹ ਇੰਨੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਈ ਹੈ, ਉਹਨਾਂ ਨੂੰ PGI refer ਕਰਨਾ ਪਿਆ। ਤਾਂ ਇਸ ਜਿਹੜੀ ਘਟਨਾ ਨੂੰ ਵਾਰਦਾਤ ਦਿੱਤੀ ਹੈ ਇਹਨਾਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ, ਤਾਂ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਚੱਕ ਲਿਆ ਗਿਆ। ਹੁਣ ਜਿਹੜੀ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ, ਪਰ ਇਹ ਸਰਾਸਰ ਗਲਤ ਹੈ। ਕਿਸੇ ਸਰਕਾਰੀ ਸੰਪਤੀ ਦੇ ਵਿੱਚ ਵੜ ਕੇ ਇੰਨਾ ਨੁਕਸਾਨ ਕਰਨਾ, ਜਾਂ ਉੱਥੇ ਜਿਹੜੇ ਮਰੀਜ਼ ਵੀ ਆਪਣਾ ਇਲਾਜ ਕਰਾਉਣ ਆਏ ਹੋਏ ਸੀ ਉਹ ਵੀ ਡਰ ਗਏ। ਸਹਿਮ ਦੇ ਨਾਲ ਨਰਸਾਂ ਵੀ ਜਿਹੜੀਆਂ ਉੱਥੇ ਕੰਮ ਕਰਦੀਆਂ ਨੇ ਕੁੜੀਆਂ, ਉਹ ਵੀ ਡਰ ਕੇ ਭੱਜ ਨੱਠ ਉਹਨਾਂ ਦੇ ਵਿੱਚ ਵੀ ਮੱਚ ਗਈ ਹੈ। ਤਾਂ ਕੁੜੀਆਂ ਕਾਫੀ ਬਾਅਦ ਵਿੱਚ ਘਬਰਾ ਗਈਆਂ, ਜਿਨ੍ਹਾਂ ਨੂੰ ਘਬਰਾਹਟ ਹੋਈ ਹੈ। ਤਾਂ ਤੁਸੀਂ ਕੁੜੀਆਂ ਵੀ ਦੇਖ ਸਕਦੇ ਹੋ ਬਾਅਦ ਵਿੱਚ ਉਸੇ ਹਸਪਤਾਲ 'ਚ ਜਿਹੜੇ ਵਿੱਚ ਕੰਮ ਕਰਦੀਆਂ ਨੇ, ਉਸੇ ਹਸਪਤਾਲ 'ਚ ਲੜਾਈ ਦੇਖਣ ਤੋਂ ਬਾਅਦ ਘਬਰਾ ਗਈਆਂ, ਤਾਂ ਆਪ ਖੁਦ ਵੀ ਦਵਾਈ ਲੈ ਕੇ ਬੈੱਡਾਂ 'ਤੇ ਪਈਆਂ ਨੇ। ਇਹਨਾਂ ਕੁੜੀਆਂ ਦਾ ਕੀ ਕਸੂਰ ਹੈ ਵਿਚਾਰੀਆਂ ਦਾ? ਇਹ ਕੰਮ ਕਰਦੀਆਂ ਸੀ, ਇਹਨਾਂ ਨੂੰ ਵੀ ਨਹੀਂ ਦੇਖਿਆ ਕਿ ਉੱਥੇ ਗਾਲੀ ਗਲੋਚ ਇਹਨਾਂ ਦੇ ਵੱਲੋਂ ਇੰਨੀ ਗਲਤ ਤਰੀਕੇ ਨਾਲ ਕੀਤੀ ਗਈ। ਇਹ ਤਾਂ ਕੁੜੀਆਂ ਵੀ ਜਿਹੜੀਆਂ ਡਰ ਗਈਆਂ ਨੇ, ਹੋਰ ਮਰੀਜ਼ ਵੀ ਜਿਹੜੇ ਹਸਪਤਾਲ ਦੇ ਵਿੱਚ ਸੀ ਉਹ ਡਰ ਕੇ ਬਾਹਰ ਨੂੰ ਭੱਜੇ ਨੇ। ਹਸਪਤਾਲ ਦਾ ਇਹਨਾਂ ਦੇ ਵੱਲੋਂ ਕਾਫੀ ਜਿਹੜਾ ਨੁਕਸਾਨ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਡੇਰਾਬੱਸੀ ਦੇ ਸਰਕਾਰੀ ਹਸਪਤਾਲ ਦੀਆਂ ਤਸਵੀਰਾਂ ਨੇ, ਜਿਸ ਨੂੰ ਜੰਗ ਦਾ ਮੈਦਾਨ ਬਣਾ ਦਿੱਤਾ ਗਿਆ ਕੁਝ ਅਣਪਛਾਤੇ ਬੰਦਿਆਂ ਦੇ ਵੱਲੋਂ। ਬਿਲਕੁਲ ਵੀ ਕਿਸੇ ਦਾ ਡਰ ਭੈ ਨਹੀਂ ਮੰਨਿਆ ਗਿਆ, ਆ ਕੇ ਸਿੱਧਾ ਹੀ ਹਮਲਾ ਕਰ ਦਿੱਤਾ ਗਿਆ। ਜੋ ਪਹਿਲਾਂ ਤੋਂ ਉੱਥੇ ਸ਼ਖਸ ਜਿਹੜੇ ਹੈ ਦਾਖਲ ਸੀ, ਉਹਨਾਂ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਜ਼ਖਮੀ ਨੇ, ਇਸ ਲੜਾਈ ਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਨੂੰ PGI refer ਕੀਤਾ ਗਿਆ। ਤਾਂ ਹੁਣ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਉੱਥੇ ਮੁਸਤੈਦ ਨੇ, ਉਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ। ਪਰ ਕਿਤੇ ਨਾ ਕਿਤੇ ਇਹ ਸੋਚਣ ਦਾ ਵਿਸ਼ਾ ਹੈ ਕਿ ਹਸਪਤਾਲ ਜਿਸ ਨੂੰ ਸਰਕਾਰੀ ਹਸਪਤਾਲ ਕਿਹਾ ਜਾਂਦਾ, ਉੱਥੇ ਬਿਲਕੁਲ ਵੀ ਇਹਨਾਂ ਨੇ ਬੇਖੌਫ ਐਂਟਰੀ ਜਿਹੜੀ ਕੀਤੀ ਹੈ, ਕੋਈ ਵੀ ਇਹਨਾਂ ਨੂੰ ਪ੍ਰਸ਼ਾਸਨ ਦਾ ਡਰ ਨਹੀਂ, ਕੋਈ ਕਿਸੇ ਦਾ ਡਰ ਨਹੀਂ ਸੀ। ਬਿਨਾਂ ਡਰ ਭੈ ਤੋਂ ਇਹ ਜਿਹੜੇ ਅੰਦਰ ਵੜ ਕੇ ਇਹਨਾਂ ਦੇ ਵੱਲੋਂ ਹਸਪਤਾਲ ਦੇ ਸਮਾਨ ਦੀ ਸਾਰੇ ਦੀ ਭੰਨਤੋੜ ਕੀਤੀ ਗਈ। ਇਸ ਦੀ ਭਰਪਾਈ ਕੌਣ ਕਰੇਗਾ ਹੁਣ? ਜਾਂ ਫਿਰ ਜਿਹੜਾ ਨੁਕਸਾਨ ਹੋਇਆ, ਕੋਈ ਉੱਥੇ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੁੰਦਾ ਜਿਹੜਾ ਮਰੀਜ਼ ਆ, ਉਹ ਇਹਨਾਂ ਦੀ ਇਸ ਘਟੀਆ ਕਰਤੂਤ ਨੂੰ ਦੇਖ ਕੇ ਉਸ ਦੀ ਜਾਨ ਵੀ ਜਾ ਸਕਦੀ ਸੀ, ਕੁਛ ਵੀ ਹੋ ਸਕਦਾ ਸੀ। ਜਿਸ ਤਰੀਕੇ ਦੇ ਨਾਲ ਇਹਨਾਂ ਵਿਅਕਤੀਆਂ ਦੇ ਵੱਲੋਂ ਉੱਥੇ ਹਮਲਾ ਕੀਤਾ ਗਿਆ, ਅੰਦਰ ਨਜਾਇਜ਼ ਹੈ ਜਿਹੜੀ ਐਂਟਰੀ ਕੀਤੀ ਗਈ। ਐਂਟਰੀ ਕਰਨ ਤੋਂ ਬਾਅਦ ਵਿੱਚ ਸਿੱਧੇ ਜਿਹੜੇ ਹਥਿਆਰ ਆ ਉਹ ਚਲਾਣੇ ਸ਼ੁਰੂ ਕਰ ਦਿੱਤੇ, ਭੰਨ ਤੋੜ ਕੀਤੀ ਗਈ ਹਸਪਤਾਲ ਦੀ। ਦੇਖ ਸਕਦੇ ਹੋ ਤੁਸੀਂ ਜਿਹੜੀ ਸ਼ਰੇਆਮ ਗੁੰਡਾਗਰਦੀ ਇਹਨਾਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ, ਜਿਨ੍ਹਾਂ ਨੂੰ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਰੈਸਟ ਕਰ ਲਿਆ ਗਿਆ। ਹੁਣ ਅੱਗੇ ਜਿਹੜੀ ਕਾਰਵਾਈ ਹੈ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਧਿਆਨ 'ਚ ਲਿਆਂਦੀ ਜਾ ਰਹੀ ਹੈ, ਜਿਸ ਦੇ ਵੀ ਗਲਤੀ ਹੋਊਗੀ ਉਸ ਦੇ ਉੱਪਰ ਜਿਹੜੀ ਸਜ਼ਾ ਹੈ, ਕੜੀ ਤੋਂ ਕੜੀ ਜਿਹੜੀ ਉਹਨੂੰ ਸਜ਼ਾ ਦਿੱਤੀ ਜਾਊਗੀ। ਤਾਂ ਇਹ ਜਿਹੜੀਆਂ ਤਸਵੀਰਾਂ ਇਹ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਬੇਖੌਫ ਹਸਪਤਾਲ ਦੇ ਅੰਦਰ ਐਂਟਰੀ ਕਰਦੇ ਨੇ ਤਾਂ ਉੱਥੇ ਜਿਹੜੀ ਆ ਭੰਨ ਤੋੜ ਕਰਨੀ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਲੜਾਈ ਦੇ ਵਿੱਚ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਫਿਲਹਾਲ ਜਾਂਚ ਹੈ ਜਿਹੜੀ ਚੱਲ ਰਹੀ ਹੈ, ਪਰ ਇਹਨਾਂ ਵਿਅਕਤੀਆਂ ਦੇ ਵੱਲੋਂ ਉੱਥੇ ਜਿਹੜਾ ਹਸਪਤਾਲ ਦਾ ਸਰਕਾਰੀ ਸਮਾਨ ਸੀ ਉਸ ਕਾਫੀ ਜਿਹੜਾ ਭੰਨਿਆ ਗਿਆ। ਬਹੁਤ ਸਾਰਾ ਸਮਾਨ ਹੈ ਇਹਨਾਂ ਦੇ ਵੱਲੋਂ ਲੜਾਈ ਦੇ ਵਿੱਚ ਵਰਤ ਕੇ ਉਸ ਸਮਾਨ ਦੀ ਜਿਹੜੀ ਭੰਨ ਤੋੜ ਕੀਤੀ ਗਈ। ਤਾਂ ਤੁਸੀਂ ਵੀ ਦੇਖੋ ਇਹ ਪਹਿਲਾਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਜਦੋਂ ਲੜਾਈ ਸ਼ੁਰੂ ਕੀਤੀ ਜਾਂਦੀ ਹੈ ਤਾਂ ਹਸਪਤਾਲ ਦਾ ਸਾਰਾ ਹੀ ਸਟਾਫ, ਨਰਸਾਂ ਜਿਹੜੀਆਂ ਨਵੀਆਂ ਕੁੜੀਆਂ ਕੰਮ ਕਰਦੀਆਂ ਨੇ ਉਹ ਵੀ ਡਰ ਕੇ ਹਸਪਤਾਲ ਦੇ ਵਿੱਚ ਕਾਫੀ ਜਿਹੜੀਆਂ ਡਰ ਦਾ ਮਾਹੌਲ ਕੁੜੀਆਂ ਦੇ ਵਿੱਚ ਪਾਇਆ ਗਿਆ, ਉਹ ਅੰਦਰੋਂ ਅੰਦਰ ਹੀ ਵੜ ਗਈਆਂ, ਅਲੱਗ-ਅਲੱਗ ਵਾਰਡਾਂ ਦੇ ਵਿੱਚ ਨੂੰ ਭੱਜ ਗਈਆਂ ਜਦੋਂ ਉਹਨਾਂ ਨੇ ਇਹ ਲੜਾਈ ਚੀਕ ਚਿਹਾੜਾ ਸੁਣਿਆ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਜਿਹੜੀ ਹੈ ਇਹ ਗੁੰਡਾਗਰਦੀ ਕੀਤੀ ਹੈ। ਹਸਪਤਾਲ ਨੂੰ, ਡੇਰਾਬੱਸੀ ਦੇ ਸਰਕਾਰੀ ਹਸਪਤਾਲ ਨੂੰ ਇਹਨਾਂ ਦੇ ਵੱਲੋਂ ਜੰਗ ਦਾ ਮੈਦਾਨ ਬਣਾਇਆ ਗਿਆ। ਜੰਗ।